ਪਿਆਰੀ ਸਾਧ ਸੰਗਤ ਜੀਓ, ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨ ਨਾਥ ਮਹਾਰਾਜ ਜੀ ਨੇ ਪਹਿਲੀ ਤਰੀਕ ਨੂੰ ਆਪਣੇ ਬਣ ਰਹੇ ਮੰਦਰ ਦੇ ਦਰਸ਼ਨੀ ਡਿਉਢੀ ਦੀ ਨੀਂਹ ਪੱਥਰ ਬੜੀ ਖੁਸ਼ੀ-ਖੁਸ਼ੀ ਨਾਲ, ਵਾਜਿਆਂ ਨਾਲ, ਸੰਗਤਾਂ ਨਾਲ ਨੀਂਹ ਪੱਥਰ ਰੱਖਿਆ। 2 ਤਰੀਕ ਨੂੰ ਝਗੜਾ ਹੋਇਆ ਪੰਡਤਾਂ ਨਾਲ, ਸ਼ਾਮ ਨੂੰ 6:30 ਵਜੇ। 5 ਤਰੀਕ ਨੂੰ ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨ ਨਾਥ ਜੀ ਮਹਾਰਾਜ ਸੁਬਹ 8 ਵਜੇ ਸੱਚਖੰਡ ਨੂੰ ਚਲੇ ਗਏ।